ਪੰਜਾਬ ਦੇ ਉਹਨਾਂ ਬੰਦੀ ਸਿੰਘਾਂ ਦੇ ਲਈ Ravneetbittu ਦੇ ਨਾਲ ਜੁੜੀ ਹੋਈ ਹੈ। ਜੀ ਹਾਂ, Ravneetbittu ਦਾ ਜਿਹੜੇ ਰਾਜ ਮੰਤਰੀ ਬਣੇ ਨੇ ਪੰਜਾਬ ਦੇ ਔਰ ਕੇਂਦਰ ਦੇ ਵੱਲੋਂ ਰਾਜ ਮੰਤਰੀ ਬਣਾਏ ਗਏ ਨੇ, ਉਹਨਾਂ ਨੂੰ ਦੋ ਮੰਤਰਾਲੇ ਦਿੱਤੇ ਗਏ ਨੇ, ਰੇਲਵਾ ਔਰ ਜਿਹੜਾ ਫੂਡ ਸਪਲਾਈ ਮੰਤਰਾਲਾ ਦਿੱਤਾ ਗਿਆ। ਪਰ ਹੁਣ Ravneetbittu ਦਾ ਇਹ ਵੱਡਾ ਬਿਆਨ ਆ ਚੁੱਕਿਆ ਕਿ ਮੈਂ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਉੜੀਕਾ ਨਹੀਂ ਬਣਾਂਗਾ। ਜੀ ਹਾਂ, ਇਸ ਵਕਤ ਦੀ ਵੱਡੀ ਖਬਰ, Ravneetbittu ਦੇ ਵੱਲੋਂ ਵੱਡੇ ਬਿਆਨ ਦਿੱਤੇ ਗਏ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਮੈਂ ਵਿਰੋਧ ਨਹੀਂ ਕਰਾਂਗਾ, ਅੜਿੱਕਾ ਨਹੀਂ ਬਣਾਂਗਾ, ਨਾ ਹੀ ਮੇਰਾ ਪਰਿਵਾਰ ਕਰੇਗਾ ਔਰ ਨਾ ਹੀ ਇਸ ਦਾ ਵਿਰੋਧ ਮੈਂ ਹੁਣ ਕਰਾਂਗਾ। ਸੋ Ravneetbittu ਨੂੰ ਜਦੋਂ ਤੋਂ ਇਹ ਪਦ ਮਿਲਿਆ ਏ ਰਾਜ ਕੇਂਦਰੀ ਮੰਤਰੀ ਦਾ, ਤਾਂ ਉਹਨਾਂ ਦੇ ਵੱਲੋਂ ਇਹ ਬੀਤੇ ਦਿਨੀ ਜਿਹੜਾ ਕਿਹਾ ਗਿਆ ਸੀ ਵੱਡੇ ਬਿਆਨ ਕਿ ਮੈਂ ਪੰਜਾਬ ਦੀ ਭਲਾਈ ਲਈ ਕੰਮ ਕਰਾਂਗਾ, ਪਰ ਉਸ ਦੇ ਵਿਚਕਾਰ ਹੁਣ ਅੱਜ ਵੱਡਾ ਬਿਆਨ Ravneetbittu ਦੇ ਵੱਲੋਂ ਦਿੱਤਾ ਗਿਆ ਕਿ ਮੈਂ ਜਿਹੜੇ ਬੰਦੀ ਸਿੰਘ ਨੇ ਆਪਣੀਆਂ ਸਜ਼ਾਵਾਂ ਭੁਗਤ ਰਹੇ ਨੇ ਉਹਨਾਂ ਦਾ ਵਿਰੋਧ ਨਹੀਂ ਕਰਾਂਗਾ। ਸੋ ਜਿਹੜਾ Ravneetbittu ਵੱਲੋਂ ਬਿਆਨ ਦਿੱਤਾ ਗਿਆ ਉਹ ਵੀ ਮੈਂ ਤੁਹਾਨੂੰ ਇੱਕ ਵਾਰ ਜ਼ਰੂਰ ਸੁਣਾ ਦਿੰਦਾ। ਉਹਨਾਂ ਦੇ ਵੱਲੋਂ ਦੱਸ ਦਿੰਦੇ ਆ ਕਿ ਕੀ ਕਿਹਾ ਗਿਆ। ਕੇਂਦਰੀ ਮੰਤਰੀ ਬਣਨ ਮਗਰੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ Ravneetbittu ਦਾ ਇਹ ਬਿਆਨ ਆਇਆ ਕਿ ਮੈਂ ਬੰਦੀ ਸਿੰਘਾਂ ਦਾ ਵਿਰੋਧ ਨਹੀਂ ਕਰਾਂਗਾ। ਅਜੇ ਕੇਂਦਰ ਰਿਹਾਈ ਦੀ ਕੋਈ ਪਲਾਨ ਬਣਾਉਂਦੀ ਹੈ ਜਾਂ ਰਿਹਾਈ ਕਰਦੀ ਹੈ ਜਾਂ ਉਹਨਾਂ ਨੂੰ ਛੱਡਦੀ ਹੈ ਜਾਂ ਬੰਦੀ ਸਿੰਘਾਂ ਨੂੰ ਛੱਡਣ ਦੇ ਲਈ ਕੋਈ ਬਿਆਨ ਦਿੰਦੀ ਹੈ, ਮੈਂ ਉਸ ਦਾ ਵਿਰੋਧ ਨਹੀਂ ਕਰਾਂਗਾ, ਮੇਰਾ ਪਰਿਵਾਰ ਵੀ ਇਸ ਦਾ ਵਿਰੋਧ ਨਹੀਂ ਕਰੇਗਾ। ਔਰ ਅੱਗੇ ਉਹਨਾਂ ਨੇ ਲਿਖਿਆ ਕਿ ਪੰਜਾਬ ਦੀ ਅਮਨ ਸ਼ਾਂਤੀ ਲਈ ਕੋਈ ਵੀ ਬਲੀਦਾਨ ਦੇਣ ਦੇ ਲਈ ਮੈਂ ਤਿਆਰ ਹਾਂ। ਸੋ Ravneetbittu ਨੇ ਸਿੱਧਾ ਕਹਿ ਦਿੱਤਾ ਕਿ ਪੰਜਾਬ ਦੇ ਲਈ ਮੈਂ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ ਹਾਂ। ਸਭ ਤੋਂ ਵੱਡੀ ਗੱਲ ਤਾਂ ਇਹ ਸਾਹਮਣੇ ਆ ਰਹੀ ਆ ਕਿ ਇਹ ਬੀਜੇਪੀ ਦਾ ਕੋਈ ਸਟੰਟ ਹੈ ਜਾਂ ਫਿਰ Ravneetbittu ਨੂੰ ਹਾਰ ਤੋਂ ਬਾਅਦ ਇਹ ਬਿਆਨ ਦੇਣਾ ਪੈ ਗਿਆ, ਜਾਂ ਫਿਰ Ravneetbittu ਨੂੰ ਜਿਹੜਾ ਕੇਂਦਰੀ ਮੰਤਰਾਲਾ ਮਿਲਿਆ ਜਿਸ ਕਰਕੇ Ravneetbittu ਵੱਲੋਂ ਜਿਹੜਾ ਇਹ ਬਿਆਨ ਦਿੱਤਾ ਗਿਆ। ਦੂਸਰੀ ਗੱਲ, ਪੰਜਾਬ ਦੇ ਵਿੱਚ ਅਕਾਲੀ ਦਲ ਦੀ ਕਰਾਰੀ ਹਾਰ ਹੋਈ ਹੈ, ਵੋਟ ਬੈਂਕ ਸਿਰਫ 13% ਰਿਹਾ ਪੰਜਾਬ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਤੇ ਬੀਜੇਪੀ ਦਾ 18.76% ਜਿਹੜਾ ਵੋਟ ਬੈਂਕ ਰਿਹਾ ਤੇ ਦੋਨਾਂ ਦਾ ਗਠਬੰਧਨ ਸੀ। ਪਰ ਹੁਣ ਵੱਡੇ ਚਿਹਰੇ ਬੀਜੇਪੀ ਨੇ ਦਿੱਤੇ ਨੇ ਚਿਹਰੇ, ਚਾਹੇ Ravneetbittu ਦੀ ਗੱਲ ਕੀਤੀ ਜਾਵੇ, ਮਹਾਰਾਣੀ ਪ੍ਰਨੀਤ ਕੌਰ ਦੀ ਗੱਲ ਕੀਤੀ ਜਾਵੇ ਔਰ ਚਾਹੇ ਜਿਹੜੇ ਸਾਬਕਾ ਐਮਪੀ ਸੁਸ਼ੀਲ ਰਿੰਕੂ ਵੱਡੇ ਚਿਹਰੇ ਸੀ, ਭਾਵੇਂ ਹਾਰ ਗਏ ਨੇ, ਉਹਨਾਂ ਨੂੰ ਪਹਿਲ ਦਿੱਤੀ ਗਈ ਔਰ ਪ੍ਰਧਾਨ ਲਾਏ ਗਏ, ਕਾਂਗਰਸ ਤੋਂ ਨਿਕਲ ਕੇ ਪ੍ਰਧਾਨ ਆਏ ਸੁਨੀਲ ਜਾਖੜ ਨੂੰ ਲਾਇਆ ਗਿਆ। ਸੋ ਵੱਡੇ ਚਿਹਰੇ ਦਿੱਤੇ ਜਾ ਰਹੇ ਨੇ, ਪਲੈਨਿੰਗ ਬਣਾਈ ਜਾ ਰਹੀ ਆ। 2017 ਨੂੰ ਲੈ ਕੇ ਇਹ ਵੀ ਸਵਾਲ ਖੜਾ ਹੋ ਰਿਹਾ ਕਿ ਬੀਜੇਪੀ ਆਪਣਾ ਦਾਅ ਖੇਡ ਰਹੀ ਆ, ਪੈਰ ਪਸਾਰ ਰਹੀ ਆ ਪੰਜਾਬ ਦੇ ਵਿੱਚ ਅਜਿਹੇ ਬਿਆਨ ਦੇ ਕੇ, ਤਾਂ ਹੋ ਸਕਦਾ ਕਿ ਬੰਦੀ ਸਿੰਘਾਂ ਦੀ ਰਿਹਾਈ ਵੀ ਜਲਦੀ ਹੋ ਜਾਵੇ, ਕਿਉਂਕਿ ਅਕਾਲੀ ਦਲ ਦੇ ਵੱਲੋਂ ਇਹ ਸ਼ਰਤ ਰੱਖੀ ਗਈ ਸੀ ਕਿ ਜੇ ਬੰਦੀ ਸਿੰਘ ਰਿਹਾ ਹੁੰਦੇ ਨੇ ਤਾਂ ਅਸੀਂ ਗੱਠ ਬੰਧਨ ਕਰਾਂਗੇ। ਪਰ ਹੁਣ ਬਿੱਟੂ ਦਾ ਇਹ ਬਿਆਨ ਕਿਤੇ ਨਾ ਕਿਤੇ ਜ਼ਰੂਰ ਮਾਇਨੇ ਰੱਖ ਰਿਹਾ ਕਿ ਮੈਂ ਵਿਰੋਧ ਨਹੀਂ ਕਰਾਂਗਾ, ਤਾਂ ਅੰਦਰੂਨੀ ਬੀਜੇਪੀ 2027 ਤੱਕ ਬੰਦੀ ਸਿੰਘਾਂ ਨੂੰ ਰਿਹਾਈ ਕਰਨ ਦੀਆਂ ਚਰਚਾਵਾਂ ਵਿੱਚ ਹੈ ਔਰ ਰਿਹਾਈ ਕਰ ਵੀ ਦੇਵੇਗੀ। ਸੋ ਬਿੱਟੂ ਇੱਕ ਪਾਸੇ ਦਾ ਤਲਖੀ ਭਰੇ ਜਿਹੜੇ ਤੇਵਰ ਰੱਖਦੇ ਸੀ, ਜਦੋਂ ਤੋਂ ਕਾਂਗਰਸ ਵਿੱਚ ਰਹੇ ਨੇ, Ravneetbittu ਦੇ ਬਿਆਨ ਆਏ ਨੇ ਕਿ ਮੈਂ ਬੰਦੀ ਸਿੰਘਾਂ ਦਾ ਵਿਰੋਧ ਕਰਾਂਗਾ, ਇਹਨਾਂ ਨੇ ਮੇਰੇ ਦਾਦੇ ਦਾ ਕਤਲ ਕੀਤਾ, ਇਹਨਾਂ ਨੇ ਕਤਲੇਆਮ ਕੀਤਾ, ਅੱਤਵਾਦ ਫੈਲਾਇਆ, ਪੰਜਾਬ ਦੇ ਵਿੱਚ ਦਹਿਸ਼ਤਗਰਦੀ ਵਧਾਈ, 100 ਵੱਡੇ ਵੱਡੇ ਸਵਾਲ ਦਿੰਦੇ ਸੀ। ਤਾਂ ਹੁਣ ਬਿੱਟੂ ਦਾ ਇਹ ਜਿਹੜਾ ਬਿਆਨ ਅਜਿਹਾ ਜਿਹੜਾ ਬੜੀ ਜਿਹੜਾ ਸ਼ਾਂਤਮਈ ਤਰੀਕੇ ਵਾਲਾ ਬੜਾ ਸਵਾਲ ਖੜਾ ਕਰ ਰਿਹਾ ਕਿ ਇਹ ਤਾਂ ਵਿਰੋਧ ਕਰ ਰਿਹਾ ਸੀ, ਇਹਨਾਂ ਤੋਂ ਇੱਥੋਂ ਤੱਕ ਕਿ ਗਾਲੀ ਗਲੋਚ ਕੱਢ ਰਹੇ ਸੀ, ਤਕੜੇ ਸ਼ਬਦਾਂ ਵਿੱਚ ਆਲੋਚਨਾ ਕਰਦੇ ਸੀ, ਵਿਰੋਧ ਕਰਦੇ ਸੀ, ਚੈਨਲਾਂ ਦੀ ਡਿਬੇਟ ਦੇ ਵਿੱਚ, ਇੰਟਰਵਿਊਆਂ ਦੇ ਵਿੱਚ ਅਜਿਹੀ ਭੱਦੀ ਸ਼ਬਦਾਵਲੀ ਬੋਲਦੇ ਸੀ ਕਿ ਚਾਹੇ ਕਿ ਉਹ ਜਗਤਾਰ ਸਿੰਘ ਹਵਾਰਾ ਹੋਣ, ਦਵਿੰਦਰ ਹੋਣ ਜਿਹੜੇ ਭੁੱਲਰ ਨੇ ਔਰ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਹੋਣ, ਚਾਹੇ ਰਾਜੋਆਣਾ ਹੋਣ, ਚਾਹੇ ਹੋਰ ਵੀ ਜਿਹੜੇ ਪਰਮਪਾਰ ਜਿਹੜੇ ਇੰਜੀਨੀਅਰ ਨੇ ਉਹ ਹੁਣ, ਸਾਰਿਆਂ ਨੂੰ ਜਿਹੜੇ ਤਿੱਖੇ ਸ਼ਬਦਾਂ ਦੇ ਵਿੱਚ ਜਿਹੜੀ ਆਲੋਚਨਾ ਹੁੰਦੀ ਸੀ, ਵਿਰੋਧ ਹੁੰਦਾ ਸੀ ਬਿੱਟੂ ਦੇ ਵੱਲੋਂ, ਹੁਣ ਉਹ ਬੜਾ ਸ਼ਾਂਤਮਈ ਤਰੀਕੇ ਦੇ ਨਾਲ ਕਿਹਾ ਗਿਆ ਕਿ ਮੈਂ ਵਿਰੋਧ ਨਹੀਂ ਕਰਾਂਗਾ। ਸੋ ਇਸ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਕਾਂਗਰਸ ਪਾਰਟੀ ਤੋਂ ਬਾਗੀ ਹੋ ਕੇ ਬੀਜੇਪੀ ਵਿੱਚ ਆਉਣ ਸਾਰ Ravneetbittu ਦੇ ਤੇਵਰ ਹੀ ਬਦਲ ਗਏ। Ravneetbittu ਦੇ ਤੇਵਰ ਬਦਲਣ ਤੋਂ ਬਾਅਦ ਇਹ ਬਿਆਨ ਆਇਆ ਕਿ ਮੈਂ ਵਿਰੋਧ ਨਹੀਂ ਕਰਾਂਗਾ, ਨਾ ਪਰਿਵਾਰ ਕਰੇਗਾ। ਸੋ ਇੱਕ ਪਾਸੇ ਤਾਂ Ravneetbittu ਪਹਿਲਾਂ ਕਹਿੰਦੇ ਸੀ ਕਿ ਮੇਰੇ ਦਾਦੇ ਦੇ ਕਾਤਲ ਨੇ, ਮੇਰੇ ਪਰਿਵਾਰ ਦਾ ਕਤਲ ਇਹਨਾਂ ਨੇ ਕਰਿਆ, ਅਸੀਂ ਇਹਨਾਂ ਦਾ ਵਿਰੋਧ ਕਰਦੇ ਰਵਾਂਗੇ। ਤਾਂ ਇਹ ਬਿਆਨ ਜਿਹੜਾ ਬਹੁਤ ਵੱਡੇ ਸਵਾਲ ਖੜੇ ਕਰ ਰਿਹਾ ਕਿ ਬੀਜੇਪੀ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰ ਰਹੀ ਆ। ਇਸ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਜ਼ਰੂਰ ਕਮੈਂਟ ਬਾਕਸ ਵਿੱਚ ਆਪਣੀਆਂ ਪ੍ਰਤੀਕਿਰਿਆਵਾਂ ਕਮੈਂਟ ਬਾਕਸ ਵਿੱਚ ਆਪਣੇ।